ਸਰਵਾਈਕਲ ਜਿਹਨੂੰ ਹੋ ਗਿਆ, ਉਹਦੇ ਦੇਖੋ ਹੁਣ ਲੋਕ ਕਹਿੰਦੇ ਨੇ ਜੀ ਮੇਰਾ
ਇਸ ਤੋਂ ਪਹਿਲਾਂ ਡਾਕਟਰ ਸਾਹਿਬ, ਤੁਸੀਂ ਸਰਵਾਈਕਲ ਬਾਬਤ ਦੱਸੋ। ਪਹਿਲਾਂ ਸਾਨੂੰ ਇਹ ਦੱਸ ਦਿਓ ਵੀ ਸਰਵਾਈਕਲ ਹੋਵੇ ਹੀ ਨਾ, ਇਸ ਤਰ੍ਹਾਂ ਦਾ ਕੋਈ ਢੰਗ ਹੈ?
ਦੇਖੋ ਫਰੂਕੀ ਦਾ, ਸਰਵਾਈਕਲ ਇੱਕ ਨਾਰਮਲ ਜਿਹੀ ਅੱਜ ਕੱਲ੍ਹ ਬਿਮਾਰੀ ਦੇਖਣ ਨੂੰ ਮਿਲ ਰਹੀ ਆ। ਉਹਦੇ ਵਿੱਚ ਕੀ ਆ, ਅੱਜ ਕੱਲ੍ਹ ਬਹੁਤ ਜ਼ਿਆਦਾ ਕੰਪਿਊਟਰ ਤੇ ਕੰਮ ਕਰਨਾ, ਫੋਨ ਦੇਖਣਾ, ਜਾਂ ਅਸੀਂ ਉੱਚਾ ਸਰਾਣਾ ਲਾ ਕੇ ਪੈ ਗਏ, ਜਾਂ ਅਸੀਂ ਜ਼ਿਆਦਾ ਪਏ ਰਹਿਣਾ, ਜਾਂ ਨੀਵੀਂ ਪਾ ਕੇ ਬੈਠੇ ਰਹਿਣਾ। ਇਹਦੇ ਨਾਲ ਕੀ ਆ, ਸਾਡੇ ਜਿਹੜੀਆਂ ਗਰਦਨ ਦੀਆਂ ਨਾੜਾਂ ਹੁੰਦੀਆਂ ਨੇ, ਜਿਹੜੇ ਮਣਕੇ ਹੁੰਦੇ ਨੇ, ਉਹ ਸਾਡੇ ਉਹਦੇ ਉੱਤੇ ਜਦੋਂ ਪ੍ਰੈਸ਼ਰ ਪੈਂਦਾ ਤਾਂ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਹੋਣੀ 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 ਆ ਫਰੂਕੀ ਸਾਹਿਬ। ਉਹਦੇ ਵਿੱਚ ਕੀ ਆ, ਉਹਨੂੰ ਅਸੀਂ ਰੋਕ ਸਕਦੇ ਹਾਂ। ਜ਼ਿਆਦਾ ਫੋਨ ਨੀਵੀਂ ਪਾ ਕੇ ਨਾ ਦੇਖੋ, ਜਾਂ ਕੰਪਿਊਟਰ ਤੇ ਕੰਮ ਕਰਦੇ ਆ, ਥੋੜੀ ਦੇਰ ਆਪਾਂ ਕੰਪਿਊਟਰ ਤੇ ਕੰਮ ਕੀਤਾ, ਥੋੜ੍ਹਾ ਜਿਹਾ ਉੱਠੋ, ਗੇੜਾ ਲਾਓ, ਆ ਕੇ ਚੇਅਰ ਤੇ ਦੁਬਾਰਾ ਬੈਠ ਜਾਓ, ਫਿਰ ਤਾਂ ਤੁਸੀਂ ਇਹ ਤੋਂ ਬਚੇ ਰਹੋਗੇ। ਜੇ ਤੁਸੀਂ ਇਹਨੂੰ ਰੋਕਣਾ ਚਾਹੁੰਦੇ, ਇੱਕ ਹੁਣ ਖੁਰਾਕਾਂ ਦੀ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਫਰੂਕੀ ਸਾਹਿਬ, ਪਹਿਲਾਂ ਲੋਕ ਘਿਓ ਖਾਂਦੇ ਸੀ, ਦੁੱਧ ਪੀਂਦੇ ਸੀਗੇ, ਲੋਕਾਂ ਦੇ ਇਦਾਂ ਦੀਆਂ ਚੀਜ਼ਾਂ ਨਹੀਂ ਆਉਂਦੀਆਂ ਸੀ। ਹੁਣ ਵੀਕਨੈਸ ਬਹੁਤ ਆ, ਵੀਕਨੈਸ ਨੂੰ ਕਿੱਦਾਂ ਦੂਰ ਕਰੀਏ?